ਲਓ ਜੀ, ਆਪਣੇ ਕੋਲ ਮਸ਼ੀਨਾਂ ਹੋਰ ਆ ਗਈਆਂ ਨਵੀਆਂ। ਕਿਸੇ ਨੇ ਵੀ ਮੱਕੀ ਵਾਲੀ ਨਵੀਂ ਮਸ਼ੀਨ ਲੈਣੀ ਹੋਈ ਦੱਸਿਓ ਬਾਈ ਜੀ। ਅੱਗੇ ਟਾਇਰਾਂ ਵਾਲੀਆਂ ਵੀ ਆ ਗਈਆਂ ਤੇ ਪਿੱਛੇ ਟਾਇਰਾਂ ਵਾਲੀਆਂ ਵੀ ਆ ਗਈਆਂ, ਕਿਸੇ ਨੇ ਵੀ ਲੈਣੀ ਹੋਈ। ਤੇ ਇੱਧਰ ਆਹ ਮਸ਼ੀਨ ਦੇ ਵਿੱਚ ਚੱਲਦੀ ਆ ਬਾਈ ਸਰਵਿਸ ਅੱਜ ਮਸ਼ੀਨ ਦੀ, ਤੇ ਹਾਲੈਂਡ ਸਪੈਸ਼ਲ ਐਡੀਸ਼ਨ ਬਾਈ, ਓਲਡ ਮਾਡਲ ਛੱਤੀ ਤੀਹ। ਤੇ ਹੁਣ ਵਾਲੇ ਮਾਡਲਾਂ ਨਾਲੋਂ ਬਾਈ ਇਹਦੇ ਇੰਜਣ ਦੀ ਆਵਾਜ਼ ਬੜੀ ਘੈਂਟ ਆ, ਬੜੀ ਬੜਕ ਜਿਹੀ ਵਾਲੀ ਆਵਾਜ਼ ਕੱਢਦਾ ਜੀ ਇਹ। ਬਨਾਵਟ 'ਚ ਵੀ ਆ ਹੁਣ ਵਾਲੀਆਂ ਨਾਲੋਂ ਫਰਕ ਆ ਤੇ ਮਜ਼ਬੂਤੀ ਚ ਆ ਜੀ। ਮਤਲਬ ਮੈਨੂੰ ਐਂ ਲੱਗਦਾ ਵੀ ਜਿਵੇਂ ਪਏ ਜਿਹੜੇ ਹੁਣ ਹਾਲੈਂਡ ਆਉਂਦੇ ਆ ਉਹਨਾਂ ਨਾਲੋਂ ਇਹ ਮਜ਼ਬੂਤੀ ਚ ਆ ਜੀ। ਹੈਵੀ ਆ ਟਰੈਕਟਰ। ਤੇ ਮਸ਼ੀਨ ਦੀ ਚੱਲਦੀ ਆ ਸਰਵਿਸ ਇੱਧਰ। ਸਾਰੀਆਂ ਸੀਲਾਂ ਖੋਲ ਖੋਲ ਕੇ ਬਾਈ ਇਹਦੀਆਂ ਪੱਟ ਪੁੱਟ ਕੇ ਨਵੀਆਂ ਪਾਉਣੀਆਂ ਨੇ ਮਸ਼ੀਨ ਦੀਆਂ। ਉਹ ਦੇਖੋ ਉੱਪਰ ਪੱਟੀਆਂ ਪਈਆਂ ਨੇ, ਸਾਰੀਆਂ ਨਵੀਆਂ ਪਾਵਾਂਗੇ। ਤੇ ਹੁਣ ਤੁਹਾਨੂੰ ਆਪਾਂ ਬਾਈ ਰੂਟਾਵੇਟਰ ਦਿਖਾਉਂਦੇ ਆ ਪੁਰਾਣਾ, ਬੈਕ ਸਾਈਡ ਖੜਾ, ਆਪਾਂ ਤੁਹਾਨੂੰ ਦਿਖਾ ਕੇ ਆਉਂਦੇ ਆ। ਤੇ ਲਓ ਜੀ, ਬੈਕ ਸਾਈਡ ਆ ਗਿਆ, ਆਪਾਂ ਤੁਹਾਨੂੰ ਰੂਟਾਵੇਟਰ ਦਿਖਾਉਣਾ ਬਾਈ। ਬਿਲਕੁਲ ਬਾਈ ਨਵੀਂ ਨਵੀਂ ਹਾਲਤ ਦੇ ਵਿੱਚ, ਤੇ ਬਲੇਡ ਬਾਈ ਨਾਲ ਦੇ ਨੇ, ਸੱਠ ਸੱਠ ਪਰਸੈਂਟ ਬਲੇਡ ਨਾਲ ਦੇ ਪਏ ਨੇ ਬਾਈ। ਤੇ ਰੂਟਾਵੇਟਰ ਹੈਗਾ ਨੌਂ ਫੁੱਟਾ ਸਵੈਨ ਕੰਪਨੀ ਦਾ, ਦੇਖੋ ਬਿਲਕੁਲ ਨਵਾਂ ਪਿਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਤੇ ਬਾਕੀ ਹੁਣ ਆਪਾਂ ਹੋਰ ਗੱਲ ਕਰ ਲੈਂਦੇ ਹਾਂ ਡਿਟੇਲ ਚ। ਪਹਿਲਾਂ ਮਾਡਲ ਦਾ ਗੱਲ ਕਰਦੇ ਹਾਂ ਜੀ, ਦੋ ਹਜ਼ਾਰ ਬਾਈ ਦੇ ਵਿੱਚ ਬਣਿਆ ਹੈ, ਦੋ ਹਜ਼ਾਰ ਤੇਈ ਦੇ ਵਿੱਚ ਸੇਲ ਹੋਇਆ ਹੋਇਆ ਆ। ਦੇਖੋ ਬਾਈ ਦੇ ਵਿੱਚ ਬਣਿਆ ਹੋਇਆ, ਦੋ ਹਜ਼ਾਰ ਤੇਈ ਦੇ ਵਿੱਚ ਇਹ ਸੇਲ ਹੋਇਆ ਰੂਟਾਵੇਟਰ। ਤੇ ਚਲਾਇਆ ਬਹੁਤ ਘੱਟ ਹੋਇਆ ਬਾਈ ਉਹਨਾਂ ਨੇ। ਨਾਲ ਦੇ ਬਲੇਡ ਨੇ ਕੰਪਨੀ ਦੇ, ਤੇ ਨਾਲ ਦੇ ਬਲੇਡ ਵੀ ਬਾਈ ਸੱਠ ਪਰਸੈਂਟ ਪਏ ਨੇ। ਦੇਖੋ ਰੂਟਰ ਤੇ ਵੀ ਰੰਗ ਉਦਾਂ ਹੀ ਖੜਾ, ਪੀਲੇ ਰੰਗ, ਦੋਏ ਪਾਸੇ ਤਵੀਆਂ ਨੇ ਇਹਦੀਆਂ ਜੀ। ਤੇ ਬਾਕੀ ਇੱਧਰ ਸਾਈਡ ਤੋਂ ਦੇਖੋ ਜੀ, ਯਾਨੀ ਬਿਲਕੁਲ ਸਾਫ਼ ਕੰਡੀਸ਼ਨ ਚ ਰੂਟਾਵੇਟਰ ਆ ਜੀ। ਤੁਹਾਨੂੰ ਆ ਫੱਟਾ ਦਿਖਾ ਦਿੰਦੇ ਆ, ਦੇਖੋ ਬਿਲਕੁਲ। ਤੇ ਸਵੈਨ ਕੰਪਨੀ ਦਾ ਰੂਟਾਵੇਟਰ ਆ, ਹੈਗਾ ਨੌਂ ਫੁੱਟਾ, ਤੇ ਗੇਅਰ ਬਾਈ ਹੈਵੀ ਗੇਅਰ ਦੇ ਵਿੱਚ ਆ, ਦੇਖੋ ਜੀ। ਤੇ ਕਿਸੇ ਨੂੰ ਵੀ ਬਾਈ ਇਹ ਚਾਹੀਦਾ ਹੈ ਨੌਂ ਫੁੱਟਾ ਬਾਈ ਸੰਪਰਕ ਕਰ ਲਿਓ। ਤੇ ਬਾਕੀ ਚਲਾ ਕੇ ਵੀ ਦੇਖ ਸਕਦਾ ਇੱਥੇ ਜੇ ਕਿਤੇ ਪੈਲੀ ਵਿਹਲੀ ਹੋਊਗੀ ਬਾਈ, ਚਲਾ ਕੇ ਵੀ ਦੇਖ ਸਕਦਾ। ਗੇਅਰ ਦੇਖੋ ਇਹ ਚ ਪੈਂਦਾ ਚਾਰ ਲੀਟਰ, ਉਧਰ ਵੀ ਚਾਰ ਲੀਟਰ ਪੈਂਦਾ, ਇਹ ਚ ਵੀ ਚਾਰ ਲੀਟਰ ਪੈਂਦਾ। ਬਾਕੀ ਤੁਸੀਂ ਆਪ ਦੇਖ ਸਕਦੇ ਹੋ ਵੀ ਕਿੰਨਾ ਕੁ ਚੱਲਿਆ ਹੋਇਆ, ਕਿੰਨਾ ਕੁ ਉਹ ਆ। ਦੇਖੋ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਿਆ, ਨੌਂ ਫੁੱਟਾ ਰੂਟਾਵੇਟਰ ਆ ਜੀ ਸਵੈਨ ਕੰਪਨੀ ਦਾ। ਜੇ ਮਾਡਲ ਦੋ ਹਜ਼ਾਰ ਬਾਈ ਚ ਪਾ ਹੋਇਆ ਹੋਇਆ ਬਣਿਆ ਹੋਇਆ ਤੇ ਦੋ ਹਜ਼ਾਰ ਤੇਈ ਚ ਵਿਕਿਆ ਸੀਗਾ ਜੀ ਇਹ। ਦੋ ਹਜ਼ਾਰ ਤੇਈ ਦਾ ਰੂਟਾਵੇਟਰ ਆ, ਬਿਲਕੁਲ ਨਵੀਂ ਕੰਡੀਸ਼ਨ ਚ, ਨਾਲ ਦੇ ਬਲੇਡ ਜਿੰਨੇ ਵੀ ਪਏ ਨੇ ਪੰਜਾਹ ਸੱਠ ਪਰਸੈਂਟ ਬਲੇਡ ਪਏ ਨੇ, ਨਾਲ ਦੇ ਬਲੇਡ ਨੇ ਬਾਈ ਜੀ। ਕਿਸੇ ਨੇ ਵੀ ਲੈਣੇ ਹੋਏ ਬਾਈ ਜੀ ਦੱਸ ਦਿਓ। ਨੌਂ ਫੁੱਟਾ ਰੂਟਾਵੇਟਰ ਸਵੈਨ ਕੰਪਨੀ ਦਾ।
ਕਰੋ ਸੰਪਰਕ ਕਿਸੇ ਨੂੰ ਬਾਈ ਚਾਹੀਦਾ ਹੈ ਰੂਟਾਵੇਟਰ ਜੀ। ਬਾਈ ਸ਼ਾਮ ਦਾ ਹੋ ਗਿਆ ਸੀ ਵੇਲਾ ਜਾਣ ਦਾ, ਤੇ ਬਾਈ ਹੋਣੀ ਆਏ ਨੇ ਆਪਣੇ ਕੋਲ, ਤੇ ਬਾਈ ਉਹਨਾਂ ਨੂੰ ਆਪਾਂ ਪਲਾਂਟ ਟੌਪਰ ਦਿੱਤਾ ਜੀ ਗ੍ਰੈਮੇ ਦਾ ਆਪਣਾ। ਤੇ ਆਮ ਪਲਾਂਟ ਟੌਪਰ ਬਾਈ ਬਹੁਤ ਸਸਤੇ ਆਉਂਦੇ ਨੇ, ਦੋ ਦੋ ਲੱਖ ਦੇ ਵੀ ਆਉਂਦੇ ਨੇ ਜੀ, ਪਰ ਆਪਣੇ ਵਾਲਾ ਜਿਹੜਾ ਥੋੜਾ ਜਿਹਾ ਮਹਿੰਗਾ ਵਾ, ਸ਼ਕਤੀਮਾਨ ਗ੍ਰੈਮੇ ਦਾ ਜੀ। ਇਹ ਦੇਖੋ ਸ਼ਕਤੀਮਾਨ ਗ੍ਰੈਮੇ, ਮੇਡ ਇਨ ਬਾਈ ਜਰਮਨ ਆ ਇਹ। ਆ ਗ੍ਰੈਮੇ ਕੰਪਨੀ ਜਿਹੜੀ ਜਰਮਨ ਆ, ਸ਼ਕਤੀਮਾਨ ਨਾਲ ਗ੍ਰੈਮੇ ਕੰਪਨੀ ਦਾ ਟਾਈ ਅਪ ਹੋਇਆ ਆ। ਤੇ ਇਹ ਅੱਜ ਆਪਾਂ ਬਾਈ ਉਹਨਾਂ ਨੂੰ ਦਿੱਤਾ ਸੇਲ ਕਰਾ, ਸਵਰਾਜ ਅੱਠ ਸੌ ਪਚਵੰਜਾ ਨਾਲ ਲੈਣ ਆਏ ਆ ਬਾਈ ਹੋਣੀ।
ਸਤਿ ਗੱਲ ਜੀ।
ਤੇ ਬਾਕੀ ਇਹਦੀ ਟੀਮ ਹੌਲੀ ਹੌਲੀ ਵੱਜੂ ਤੇ ਵੱਜ ਵੀ।
ਹੋਰ ਕਿੱਦਾਂ ਲਾਡੀ ਵੀਰ?
ਠੀਕ ਆ ਠੀਕ ਆ। ਹੋਰ ਕਿੱਦਾਂ ਬਾਈ, ਤਿਆਰ ਕਰਤਾ ਬਾਈ ਇਹ ਹੁਣ?
ਵਧੀਆ ਵਧੀਆ, ਹੋਰ ਸੁਣਾ ਵੀਰੇ? ਕਰਤਾ, ਸਾਰਾ ਕੁਝ ਕਰਤਾ, ਇੰਜ ਉਂਝ ਸਭ ਕੁਝ ਸੈੱਟ ਕਰਤਾ ਇਹਦਾ।
ਇੰਚ ਸੈੱਟ ਕਰਦੇ, ਕਿੰਨੇ ਇੰਚ ਤੇ ਬੰਨਿਆ ਫਿਰ ਇਹ?
ਹਾਂਜੀ, ਟਾਇਰ ਹੁੰਦੇ ਸੱਠ ਇੰਚ ਦੇ ਇਹਦੇ, ਜਿਵੇਂ ਤੀਹ ਤੀਹ, ਜਿਵੇਂ ਵੱਟ ਦੇ ਵੱਟ ਦੇ ਹਿਸਾਬ ਨਾਲ ਹੁੰਦਾ ਜੀ ਵੀਰ, ਦੋ ਵੱਟਾਂ ਦੇ ਹਿਸਾਬ ਨਾਲ ਤੀਹ ਤੀਹ ਇੰਚ ਤੇ ਪੈਂਦਾ ਜੀ ਆਲੂ ਆਪਣਾ, ਠੀਕ ਹੈ ਜੀ।
ਕਿੰਨੇ ਇੰਚ ਤੇ? ਹਾਂਜੀ ਹਾਂ
ਤੀਹ ਤੀਹ ਹੋ ਗਏ, ਤੀਹ ਤੀਹ ਹੋ ਗਏ ਸੱਠ, ਉਹ ਸੱਠ ਦੇ ਹਿਸਾਬ ਨਾਲ ਆਪਾਂ ਟਾਇਰਾਂ ਦਾ ਸੈਂਟਰ ਕਰ ਦਈਦਾ ਹੁੰਦਾ, ਠੀਕ ਹੈ ਜੀ।
ਹਾਂ ਜੀ ਹਾਂ, ਟਾਇਰਾਂ ਦੀ ਜਿਹੜੀ ਦੂਰੀ ਆ ਸੱਠ ਇੰਚ ਹੋਣੀ ਚਾਹੀਦੀ ਹੈ।
ਸੱਠ ਇੰਚ ਹੋਣੀ ਚਾਹੀਦੀ, ਉਧਰੋਂ ਸੱਤ ਤੇ ਉਧਰ ਸੱਤ, ਜਿੰਨੀ ਜਿੰਨੀ ਹੁੰਦੀ ਹੈ ਜੀ ਉਹ ਸੇਮ ਕਰਨੀ ਪੈਂਦੀ ਹੈ।
ਠੀਕ ਆ ਠੀਕ ਆ ਠੀਕ ਆ ਠੀਕ ਆ। ਇਧਰੋਂ ਸੱਤ ਤੇ ਉਧਰੋਂ ਸੱਤ, ਬਸ ਠੀਕ ਆ।
ਉਧਰ ਸੱਤ।
ਉਧਰ ਸੁਣ ਲਾ।
ਇਹ ਫੋਰਮੈਨ ਦੱਸੇਗਾ।
ਇਹ ਕਿਆ ਇਹ ਮਾ ਇਹ ਮਾਲਕ ਇਹ ਮਾਲਕੇ ਜਾਣਦੇ ਨੇ।
ਓਏ ਐਨੀਆਂ ਗੱਲਾਂ ਨਹੀਂ ਦੱਸੀ ਦੀ ਹੁੰਦੀਆਂ, ਪਤਾ ਕਿਉਂ? ਇਹ ਮਾਲਕ ਹੀ ਜਾਣਦੇ ਨੇ। ਜੇ ਇੰਨੀਆਂ ਗੱਲਾਂ ਦੱਸਣ ਲੱਗ ਗਏ ਫਿਰ ਫੋਰਮੈਨ ਨਹੀਂ ਕਰੀ ਹੈ।
ਹਾਂ,
ਉਹ ਵੀਰੇ, ਉਹ ਤੂੰ ਚੇਲਾ ਹੈ, ਬੱਚੇ ਐ ਨੂੰ ਆ ਬੱਚੇ ਦੱਸੀ ਨੀ
ਹਜੇ ਤੂੰ ਬੱਚਾ। ਚੱਕ ਲਿਫਟ ਚੱਕ ਕੇ ਕੱਢ ਗਾ ਸਾਨੂੰ, ਟਾਪ ਲਿੰਕ ਪਾ। ਲਓ ਜੀ, ਇਹਦੀ ਸੈਟਿੰਗ ਕਰਤੀ ਪੂਰੀ ਆਪਾਂ, ਜਿੱਥੇ ਟਾਇਰ ਬੰਨਣਾ ਸੀਗਾ ਜ਼ਾਰਾ ਇਹਦੀ ਬੈਟਿੰਗ ਪੂਰੀ ਐਨ ਸਹੀ ਕਰਤੀ। ਤੇ ਹੁਣ ਇਹਨੂੰ ਟਾਪ ਲਿੰਕ ਨਾਲ ਟਾਪ ਲਿੰਕ ਪਾ ਹੁਣ ਇਹਨੂੰ ਇਹਨੂੰ ਬਾਹਰ ਨੂੰ ਕੱਢਦੇ ਆ ਜੀ ਤੇ ਲਾਉਨੇ ਆ ਇਹਦੇ ਸਟਿੱਕਰ ਸਟੁੱਕਰ ਜੇ। ਬੜੇ ਗੇੜੇ ਘਮਾਉਂਦਾ ਫਿਰਦਾ ਸੀ, ਯਾਨੀ ਉਹਦਾ ਵਜਨਦਾਰ ਕਾਫੀ ਹੁੰਦਾ, ਕਾਫੀ ਯਾਨੀ ਭਾਰਾ ਜੀ ਇਹ ਸ਼ਕਤੀਮਾਨ ਗ੍ਰੈਮੇ ਦਾ ਪਲਾਂਟ ਟੌਪਰ।
ਰਾਜਵੀਰ, ਇਹ ਸਾਹਿਬ ਤੋਂ ਮਿਲਣੇ ਫੋਰਮੈਨ ਆਏ ਆ ਲਾਡੀ ਵੀਰ, ਇੱਧਰ ਤਾਂ ਵੇਲਾ ਗਿਆਨੀ ਵਾਲਾ।
ਇਹਨੂੰ ਹੁਣ ਆਪਾਂ ਸਟਿੱਕਰ ਸਟੁੱਕਰ ਲਾਉਨੇ ਆ।
ਗਿਆਨੀ ਵਾਲਾ ਕਰਦੇ ਕੈਮਰਾ।
ਲੈ ਗਿਆਨੀ ਵੱਲ ਕੈਮਰਾ ਕਰਤਾ, ਲੈ ਦੱਸ।
ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦਾ ਹੈਗਾ।
ਹਾਂ ਦੱਸ।
ਲੈ ਵੀਡੀਓ ਖਾ ਲੈ।
ਉਹ ਤਾਂ ਆਪੇ ਦਾ ਕਿਹਾ, ਕਹਿੰਦਾ ਗਿਆਨੀ ਵੱਲ ਦੇਖ ਲੈ, ਲੈ ਦਿਖਾ ਯਾਰ, ਮੂੰਹ ਦਿਖਾ ਇੱਧਰ ਦੇਖ, ਦੇਖ ਮੂੰਹ ਦਿਖਾ ਤਾਂ ਇੱਧਰ ਦੇਖ।
ਨਹੀਂ, ਮੂੰਹ ਤੇ ਦਿਖਾ, ਮੂੰਹ ਤੇ ਇਹਨੂੰ ਕਰ ਦੇਣਾ ਕੁੰਡਾ।
ਲੱਗਦਾ ਨਾ ਪੂਰਾ ਨਾ ਗਿਆਨੀ ਆ ਇਹ।
ਗਿਆਨੀ ਉਹ ਬਾਈ ਸਟਿੱਕਰ ਲਾਏ ਤੇ ਸਾਫ਼ ਕਰਕੇ।
ਲੈ ਸਾਹਿਬ, ਸਾਹਬ ਸਾਹਿਬ ਕਹਿੰਦਾ।
ਉਸਤਾਦ ਜੀ ਸਾਫ਼ ਕਰਕੇ ਸਟਿੱਕਰ ਲਾ ਦਿਓ ਜੀ, ਇੱਜ਼ਤ ਨਾਲ ਕਹਿ ਲੈਂਦੇ ਆਪਾਂ। ਲਓ ਇਹਨੂੰ ਹੁਣ ਸਟਿੱਕਰ ਸਟਿੱਕਰ ਲਾ ਦਈਏ ਜੀ ਸਾਫ਼ ਕਰਕੇ। ਇਹ ਸਾਡੇ ਫੋਰਮੈਨ ਜੀ ਨੇ ਜੀ, ਮੇਨ ਫੋਰਮੈਨ,
ਆ ਫੋਰਮੈਨ ਦੇ ਬੂਟ ਚਿੱਟੇ ਪਤਾ ਕਿੰਨੇ ਦੇ ਆ? ਪਚਵੰਜਾ ਸੌ ਦੇ ਆ ਇਹ।
ਚਿੱਟੇ ਬੂਟ ਫੋਰਮੈਨ ਸਾਡੇ ਮੇਨ ਫੋਰਮੈਨ ਨੇ ਜੀ ਇਹ।
ਰੱਖ ਦੇ ਉਹ ਥੱਲੇ ਰੱਖ ਯਾਰ, ਸਟੈਂਡ ਅੰਦਰ ਕਰ ਲੈ।
ਫੋਰਮੈਨ ਜੀ ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਮੈਂ ਪਹਿਲਾਂ ਬੁਲਾਇਆ ਕਰ, ਹੁਣ ਸਤਿ ਸ੍ਰੀ ਅਕਾਲ।
ਆਲਾ ਥੱਲੇ ਕਰ ਲੈ।
ਓਏ ਆ ਸਟੈਂਡ ਸਾਈਡ ਤੇ ਕਰ, ਓਏ ਲਿਫਟ ਚੱਕਿਆ ਹੋਇਆ, ਸਟੈਂਡ ਸਾਈਡ ਤੇ ਕਰ। ਉਹ ਲੈ ਕੇ ਆਉਂਦਾ ਉਹ ਕਰਦਾ।
ਉਹੀ ਤਾਂ ਮੰਨਦਾ ਨਹੀਂ ਹੈਗਾ।
ਤੇ ਬਾਕੀ ਇਹਨੂੰ ਹੁਣ ਸਟਿੱਕਰ ਸਟੁੱਕਰ ਲਾਉਂਦੇ ਆ, ਵਧੀਆ ਬਣਾਉਂਦੇ ਆ, ਕੱਪੜਾ ਕੁੱਪੜਾ ਮਾਰ ਕੇ ਘੈਂਟ ਕਰਦੇ ਆ ਪੂਰਾ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ ਜੀ। ਤੇ ਇੱਧਰ ਆਪਣੀਆਂ ਪੁਰਾਣੀਆਂ ਮਸ਼ੀਨਾਂ ਦਾ ਚੱਲ ਰਿਹਾ ਸੀ ਕੰਮ, ਤੇ ਤਕਰੀਬਨ ਹੋਏ ਗਿਆ। ਸੀਲਾਂ ਸੂਲਾਂ ਸਾਰੀਆਂ ਜਿੰਨੀਆਂ ਪਲਾਸਟਿਕ ਦੀਆਂ ਸੀਲਾਂ ਸੀਗੀਆਂ ਉਹ ਪੈ ਗਈਆਂ, ਤੇ ਰਬੜ ਦੀਆਂ ਸੀਲਾਂ ਵਿੱਚ ਪੈ ਗਈਆਂ। ਤੇ ਆਹ ਦੇਖੋ, ਇਹਨੂੰ ਹੁਣ ਹੌਲੀ ਹੌਲੀ ਫਿੱਟ ਕਰਾਂਗੇ, ਅੱਧੇ ਘੰਟੇ ਦਾ ਕੰਮ ਆ ਜੀ ਇਹ, ਯਾਨੀ ਪੂਰੀ ਇਹਦੀ ਫਿਟਿੰਗ ਓਕੇ ਹੋ ਜਾਣੀ ਆ। ਤੇ ਆਪਣੇ ਕੋਲ ਬਾਈ ਇੱਧਰ B C S ਦੇ ਵੀ ਹੁੰਦੇ ਨੇ, ਕਿਸੇ ਨੇ ਵੀ ਲੈਣਾ ਹੋਇਆ B C S ਦਾ ਕੋਈ ਵੀ ਇੰਪਲੀਮੈਂਟ। ਆ ਦੇਖੋ, ਆ ਛੋਟੇ ਰੂਟਾਵੇਟਰ ਨੇ B C S ਦੇ, ਆ ਵੱਡੇ ਮਾਡਲ ਚ ਆਉਂਦਾ ਸੱਤ ਸੌ ਵੀਹ, ਤੇ ਆ ਵੀ ਦੂਜੇ ਛੋਟੇ ਚ ਆਉਂਦਾ। ਮੇਡ ਇਨ ਇਹ ਵੀ ਯਾਨੀ ਕਿ ਇਟਲੀ ਦੇ ਨੇ। ਆ ਦੇਖੋ ਗ੍ਰੇਸ਼ੀਆ ਅੱਸੀ ਜੀ ਇਟਲੀ ਤੇ, ਯਾਨੀ ਮੇਡ ਇਨ ਇਟਲੀ ਹੈ, B C S company Italy ਦੇ ਨੇ। ਆਪਣੇ ਕੋਲ ਪਏ ਨੇ, ਹੈਗੇ ਥੋੜੇ ਜਿਹੇ ਮਹਿੰਗੇ ਨੇ ਇੰਡੀਅਨ ਮਾਡਲਾਂ ਨਾਲੋਂ, ਆਮ ਨਾਲੋਂ, ਪਰ ਕੁਆਲਿਟੀ 'ਚ ਬਹੁਤ ਬੈਸਟ ਨੇ ਬਾਈ ਜੀ ਇਹ। ਕਿਸੇ ਨੇ ਲੈਣੇ ਹੋਏ ਦੱਸਿਓ ਜਰੂਰ ਜੀ। ਤੇ ਬਾਕੀ ਤੁਹਾਨੂੰ ਪੁਰਾਣੀਆਂ ਮਸ਼ੀਨਾਂ ਵੀ ਵਿੱਚ ਥੋੜੀ ਜਿਹੀ ਵੀਡੀਓ ਐਡ ਕਰਾਂਗੇ, ਆਪਣੇ ਕੋਲ ਖੜੀ ਹੈ ਜੀ। ਲਓ ਜੀ, ਅਸੀਂ ਇੱਧਰ ਬਾਈ ਉਹਨਾਂ ਦੇ ਘਰ ਆਏ ਸੀਗੇ, ਤੇ ਜ਼ਿਮੀਂਦਾਰ ਵੀਰ ਕੋਲ ਟਰੈਕਟਰ ਖੜਾ ਜੀ, ਨੋਵੋ ਛੇ ਸੌ ਪਚਵੰਜਾ ਮਹਿੰਦਰਾ, ਦੋ ਹਜ਼ਾਰ ਤੇਈ ਮਾਡਲ ਆ ਜੀ, ਅਗਸਤ ਦੇ ਮਹੀਨੇ 'ਚ ਟਰੈਕਟਰ ਆਇਆ ਹੋਇਆ। ਤੇ ਟਰੈਕਟਰ ਬਾਈ ਫੁੱਲ ਓਰੀਜਨਲ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਬਾਈ ਟਰੈਕਟਰ ਆ ਇਹ। ਤੇ ਤੁਸੀਂ ਜਿੱਥੇ ਮਰਜ਼ੀ ਕਰ ਲਓ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਫਾਈਬਰ ਦੀ ਛਤਰੀ ਬਾਈ ਨਾਲ ਦੀ ਲੱਗੀ ਹੋਈ ਆ, ਤੇ ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ ਗੁੱਡੀਅਰ ਦੇ, ਤੇ ਜਿਹੜੇ ਫਰੰਟ ਵਾਲੇ ਟਾਇਰ ਨੇ ਐਮ ਆਰ ਐਫ ਕੰਪਨੀ ਦੇ ਨੇ ਜੀ, ਨੌ ਪੰਜ ਚੌਵੀ ਦੇ ਨਾਲ ਦੇ ਟਾਇਰ ਨੇ ਜੀ ਕੰਪਨੀ ਦੇ, ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਜੇ ਬਾਈ ਟਰੈਕਟਰ ਦੀ ਗੱਲ ਕਰੀਏ ਵੀ ਕਿੰਨਾ ਚੱਲਿਆ ਹੈ ਬਾਈ, ਇਹ ਸੋਲਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ, ਫਸਟ ਓਨਰ ਆ ਤੇ ਕੈਸ਼ ਦਾ ਟਰੈਕਟਰ ਆ ਬਾਈ ਜੀ ਇਹ। ਕਿਸੇ ਵੀਰ ਨੂੰ ਚਾਹੀਦਾ ਹੋਇਆ ਬਾਈ ਜੀ ਟਰੈਕਟਰ, ਕਰ ਲਿਓ ਸੰਪਰਕ ਜੀ। ਤੇ ਜ਼ਿਮੀਂਦਾਰ ਵੀਰ ਉਹਨਾਂ ਦੇ ਘਰੇ ਖੜਾ ਜੀ ਇਹ ਟਰੈਕਟਰ। ਹਾਂ, ਚੱਕੇ ਤੇ ਉੱਧਰ ਸਟਿੱਕਰ ਵੀ ਲੱਗੇ ਹੋਏ ਨੇ ਜੀ ਨਾਲ ਦੀ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਜੀ। ਕਿਸੇ ਵੀਰ ਨੂੰ ਚਾਹੀਦਾ ਹੋਇਆ ਜੀ ਨੋਵੋ ਛੇ ਸੌ ਪਚਵੰਜਾ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਲਿਓ, ਥੱਲੇ ਨੰਬਰ ਚੱਲ ਰਹੇ ਨੇ ਜੀ ਆਪਣੇ।
ਤੇ ਇੱਧਰ ਬਾਈ ਆਪਾਂ ਆ ਗਏ ਦੁਕਾਨ ਤੇ ਵਾਪਸੀ, ਤੇ ਬੇਲਰਾਂ ਦਾ ਕੰਮ ਚੱਲ ਰਿਹਾ। ਤੇ ਇੱਧਰ ਆਹ ਇਹਦਾ ਚੱਲ ਰਿਹਾ ਪਿਸਟਮ ਦਾ ਕੰਮ, ਤੇ ਪਿਸਟਮ ਦੇ ਬੈਰਿੰਗ ਬੂਰਿੰਗ ਪਾਉਣ ਲੱਗੇ ਹੋਏ ਆ ਬਾਈ ਹੁਣੀ। ਪਿਸਟਮ ਦਾ ਬੈਰਿੰਗ ਪਾ ਕੇ ਫੇਰ ਦੁਬਾਰਾ ਮਸ਼ੀਨ ਵਾਪਸ ਆਊਗੀ। ਤੇ ਬਾਕੀ ਆਹ ਮਸ਼ੀਨ ਵੀ ਕਲੀਅਰ ਹੋ ਗਈ। ਆ ਗੇਅਰਾਂ ਨੂੰ ਲਾ ਲੂ ਕੇ ਤੇਲ ਜਿਹੜੀ ਚੈਨ ਪਾਉਂਦੀ ਹੋਈ ਆ ਪਾ ਕੇ, ਇਹ ਵੀ ਓਕੇ ਆ ਜੀ। ਇਹਨੂੰ ਵੀ ਤੋਰ ਦੇਣਾ ਹੁਣ ਹਾਲੈਂਡ ਨਾਲ ਜਿਹੜੀ ਮਸ਼ੀਨ ਆਈ ਸੀ। ਤੇ ਆ ਬੇਲਰ ਦਾ ਵੀ ਤਕਰੀਬਨ ਦੋ ਤਿੰਨ ਘੰਟੇ, ਦੋ ਕੁ ਘੰਟੇ 'ਚ ਕੰਮ ਹੋ ਜਾਣਾ ਸਾਰਾ ਟੂ ਫੀਡਰ ਦਾ। ਸਵਰਾਜ ਸੱਤ ਸੌ ਚੁਤਾਲੀ ਉੱਦਾਂ ਹੀ ਇਹ ਹੁਣ ਜਿਹੜੇ ਪਹਿਲੇ ਸੱਤ ਆਉਂਦੇ ਸੀ ਅੱਠ ਸੌ ਪਚਵੰਜਾ, ਉਹ ਨੇ ਹੁਣ ਇਹ ਸੱਤ ਸੌ ਚੁਤਾਲੀ। ਜਿਹੜੇ ਹੁਣ ਅੱਠ ਸੌ ਪਚਵੰਜਾ ਆਉਂਦੇ, ਉਹ 'ਚ ਤਾਂ ਪਾਵਰ ਵੱਧ ਕਰਤੀ ਜੀ। ਜਾਣੀ ਕਹਿੰਦੇ ਆ, ਜਿਹਨੂੰ ਪਤਾ ਕਿਸੇ ਬਾਰੇ ਦੱਸਿਓ, ਸਵਰਾਜ ਬਾਰੇ ਕਿਸੇ ਨੂੰ ਵੀ ਪਤਾ ਆ ਵੀ ਕਹਿੰਦੇ ਵੀ ਜਿਹੜਾ ਆ ਸੱਤ ਸੌ ਚੁਤਾਲੀ, ਇਹ 'ਚ ਪਹਿਲੇ ਸਵਰਾਜ ਅੱਠ ਸੌ ਪਚਵੰਜਾ ਦਾ ਇੰਜਣ ਆਉਂਦਾ। ਜਿਹੜਾ ਅੱਠ ਸੌ ਪਚਵੰਜਾ ਹੁਣ ਬਣਾਇਆ, ਉਹਦੇ ਵਿੱਚ ਥੋੜ੍ਹਾ ਇੰਜਣ ਦੀ ਪਾਵਰ ਹੋਰ ਵਧਾਤੀ, ਹਿੱਸਾ ਹੁੱਸਾ ਉਹਦਾ ਜਿਵੇਂ ਨੌ ਸੌ ਉਣਹੱਤਰ ਵਾਲਾ ਉਹ ਚੀਜ਼ ਦਾ ਕਰਤਾ। ਤੇ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਅਗਲੇ ਟੌਪਿਕ ਤੇ। ਸਾਰੇ ਵੀ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ।
ਉਹ ਚਾਬੀ ਚੱਕ।